ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੂੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਤਿੰਨਾਂ ਮਗਰ ਹੀ ਤੁਹਾਨੂੰ ਵੱਛੀਆਂ ਦਿਖਾਉਣੀਆਂ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਦੋ ਟਾਈਮ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਅਸੀਂ ਵੀਡੀਓ 'ਚ ਕਦੀ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪੁੱਛ ਲਿਆ ਜਾਓ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ।
ਉਹ ਪਰਾਂ ਕਰ ਬੱਚੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਵੀਰ ਜੀ, ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
ਪਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਹੈ ਜੀ, ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਹਾਂਜੀ। ਮਾਲ ਹਾਰੇ ਭਾਜੀ ਇਦਾਂ ਹੀ ਬਾਹਰ ਆਉਂਦਾ ਜਾਂਦਾ ਰਹਿੰਦਾ ਜੋ, ਅੱਜ ਵੀ ਰੇਟ ਨਿੱਕੇ ਨਿੱਕੇ ਜੇ ਭਾਜੀ।
ਠੀਕ ਹੈ ਜੀ,
ਹਾਂਜੀ, ਸੂਈਆਂ ਸਵਾਈਆਂ ਵੈੜਾਂ ਤਿੰਨਾਂ ਮਗਰੀ ਵੱਛੀਆਂ ਜੋ।
ਠੀਕ ਹੈ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਇਹ ਵੀ ਇਹ ਵੀਰ ਜੀ ਸੂਈ ਜੋ, ਅੱਜ ਬਾਰਾਂ ਤੇਰਾਂ ਦਿਨ ਹੋਏ ਸੂਈ ਨੂੰ, ਵੱਛੀ ਇਹਦੇ ਮਗਰ ਜੋ।
ਦੁੱਧ ਕਿੰਨਾ ਜੀ?
ਦੁੱਧ ਭਾਈ ਦਸ ਕਿਲੋ ਪੱਕਾ ਤਿਆਰ ਹੋਊਗਾ।
ਠੀਕ ਹੈ ਜੀ।
ਹਾਂਜੀ, ਹੋਊ ਬਾਹਰ ਦਸ ਕਿਲੋ ਲਾਵੇ ਆਪਣਾ। ਬਾਕੀ ਵੀਰ ਜੀ ਠੰਡੀ ਸੀਲ ਜੋ ਹੈ, ਥਣ ਤੁਹਾਨੂੰ ਬਾਕੀ ਚੰਗਾ ਲੱਗਾ ਜੀ।
ਆਹ ਥਣ ਦੇਖ ਸਕਦੇ ਤੇ ਲਾਗੇ ਤੋਂ ਆਪਾਂ ਦੂਰ ਦੂਰ ਜਿਹੜਾ ਥਣ ਹੈ, ਤੇ ਆਹ ਵੱਛੀ ਜੀ ਇਹਦੇ ਮਗਰ।
ਹਾਂਜੀ।
ਤੇ ਇਹਦਾ ਫਿਰ ਮੁੱਲ
ਮੁੱਲ ਵੀਰ ਜੀ ਛੋਟਾ ਜਿਹਾ ਹੀ ਹੈ, ਮੁੱਲ ਕਰਾਉਣ ਭਾਈ ਪੈਂਤੀ ਕਰਾ ਤੀਹ ਹਜ਼ਾਰ ਦੇ ਦਈਏ, ਸਤਾਈ ਹਜ਼ਾਰ ਦੀ ਭਾਈ ਦੇ ਦਾਂਗੇ।
ਕਰ ਦਿਓ ਵਿੱਚ ਛੋਟ ਛਾੜ, ਸਤਾਈ ਹਜ਼ਾਰ ਦੀ ਦੇ ਦੋਗੇ ਤੇ ਦਸ ਕਿਲੋ ਚਵਾ ਦੋਗੇ ਦੁੱਧ ਘਰੋਂ?
ਮੌਕੇ ਤੇ ਕੋਈ ਨਹੀਂ, ਮਾਨ ਤਾਨ ਕਰ ਦਾਂਗੇ। ਦੁੱਧ ਭਾਈ ਦਸ ਕਿਲੋ ਤਿਆਰ ਹੋਊਗਾ ਆਪਣਾ, ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ। ਇਹ ਵੈੜ ਹਾਰੇ ਭਾਜੀ ਰਾਤ ਦੀ ਸੂਈ ਹੈ ਜਰਸੀ, ਵੱਛੀ ਇਹਨੇ ਦਿੱਤੀ ਜੋ।
ਤੇ ਹੁਣ ਆਹ ਤੇ ਅੱਛਾ, ਇਹ ਰਾਤ ਦੀ ਸੂਈ ਆ।
ਹਾਂਜੀ, ਜੇਰ ਜੂਰ ਐ ਪ੍ਰੋਪਰ ਪਾਤੀ ਜੀ ਇਹਨੇ।
ਅੱਛਾ,
ਹਾਂਜੀ, ਦੁੱਧ ਅੱਠ ਨੌ ਕਿਲੋ ਚਵਾਈ ਜਾਊਗੀ। ਬਾਕੀ ਥਣ ਥੁਣ ਚੰਗਾ ਲੱਗਾ ਜੋ।
ਇੱਕ ਇਹ ਆ ਚਲੋ ਤਾਜ਼ੀ ਸੂਈ ਆ, ਥੋੜੀ ਲੱਪੇ ਜਿਹਾ, ਤੇ ਉੱਦਾਂ ਵੀ ਚਲੋ ਥੋੜੀ ਕਿਸੇ ਨੇ ਸਾਂਭੀ ਘੱਟ ਆ। ਥਣ ਥੁਣ ਚੰਗਾ ਲੱਗਾ ਉਸ ਤਰ੍ਹਾਂ, ਚਲੋ ਕਿਸੇ ਦਾ ਘਰ ਦਾ ਵਧੀਆ ਸਾਰੀ ਜਾਊਗੀ, ਕਰਦੇ ਤਾਂ ਹਿਸਾਬ ਦਾ ਹੀ ਆ। ਅੱਜ ਲੈ ਆਇਓ, ਤਾਜ਼ੀ ਸੂਈ ਆ, ਮਗਰ ਵੀ ਇਹਦੇ ਵੱਛੀ ਆ।
ਬਾਕੀ ਵੀਰ ਜੀ ਆ ਠੰਡੀ ਸੀਲ ਜੋ ਹੈ।
ਅਜੇ ਪੁੜੇ ਵੀ ਇਹਦੇ ਆਪਾਂ ਦੇਖ ਸਕਦੇ ਨੇ, ਪੂਰੇ ਨਹੀਂ ਤਾਂ ਕੀਤੇ।
ਹਾਂ, ਮਾੜਾ ਵਿਖਾ ਦਿੰਦੇ ਵੀਰ ਜੀ, ਠੰਡੀ ਸੀ। ਹਾਂ,
ਅਜੇ ਬੱਚੇ ਨੇ ਦੁੱਧ ਚੁੰਘਣ ਦੀ ਨਹੀਂ ਜਾਂਚ। ਨਾੜੂ ਆਪਾਂ ਦੇਖ ਸਕਦੇ ਨਾਲ ਤਾਜ਼ਾ ਹੀ ਆ।
ਮਾਨ ਬੱਚੀ ਜੀ।
ਕਿੰਨਾ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਛੋਟਾ ਜਿਹਾ ਹੀ ਆ, ਮੁੱਲ ਜੋ ਮਰਜੀ ਵੀਹ ਹਜ਼ਾਰ ਦੇ ਦਾਂਗੇ।
ਕਰਨੀ ਵਿੱਚ ਛੋਟ ਛਾਟ ਹੋਰ?
ਹਜ਼ਾਰ ਰੁਪਈਆ ਭਾਈ ਛੋਟ ਕਰਦਾ, ਮੌਕੇ ਤੇ ਕੋਈ ਨਹੀਂ, ਮਾਨਤਾਨ ਹੋਰ ਕਰ ਦਾਂਗੇ।
ਠੀਕ ਹੈ ਜੀ, ਠੀਕ।
ਹਾਂਜੀ।
ਚਲੋ ਬੰਨੋ ਫਿਰ ਤੇ ਦਿਖਾ ਦਿਓ ਚਵਾ ਇਹਦਾ ਫਿਰ। ਆਹ ਦੇਖ ਸਕਦੇ ਜੀ, ਇਹ ਪੀਲੇ ਰੰਗ ਦਾ ਬੋਲਾ ਹੀ ਆ।
ਹਾਂਜੀ ਹਾਂਜੀ, ਬਾਕੀ ਆ ਵੀਰ ਜੀ ਠੰਡੀ ਸੀ।
ਤੇ ਹੁਣ ਆਹ ਜਿਹੜੀ ਗਾਂ ਜੇ,
ਇਹ ਵੀਰ ਜੀ ਸੂਈ ਜੋ ਚੌਥਾ ਪੰਜਵਾਂ ਦਿਨ ਆਇਆ ਵਛੀ ਇਹਦੇ ਮਗਰ ਜੋ।
ਇਹਦੇ ਮਗਰ ਵੀ ਵੱਛੀ ਆ ਜਿਹੜੀ,
ਹਾਂਜੀ, ਦੁੱਧ ਲਾ ਲੇ ਭਾਈ, ਬੋਲਾ ਲਾ ਦਸ ਕਿਲੋ ਤਿਆਰ ਜੋ ਭਾਜੀ।
ਹੈਗਾ ਦਸ ਕਿਲੋ ਪੱਕਾ ਦੁੱਧ।
ਦਸ ਕਿਲੋ ਭਾਜੀ ਆ ਆਪਣਾ ਚੋਕੇ ਤਸੱਲੀ ਕਰੇ।
ਠੀਕ ਹੈ ਜੀ, ਤੋਰ ਦੋ ਫਿਰ।
ਹਾਂਜੀ। ਬਾਕੀ ਥੋੜੀ ਕਿਹੜੇ ਵੀਰ ਜੀ ਸਾਂਭੀ ਘੱਟ ਜੋ।
ਸਾਂਭੀ ਘੱਟ ਆ। ਤੇ ਇੱਧਰ ਵੀ ਜੀ ਇੱਕ ਪਾਸਾ ਥੋੜਾ ਵੱਡਾ ਨਹੀਂ ਵਿਖਾਉਂਦੀ ਜੇ,
ਵੀਰ ਜੀ ਭਾਲ ਭੁਲ ਪਈ ਜੇ, ਬਾਕੀ ਬੱਚਾ ਬੁੱਚਾ ਚੁੰਗਿਆ, ਬਾਕੀ ਐ ਬਰਾਬਰ ਜੋ।
ਉਸ ਤਰ੍ਹਾਂ ਥਣ ਥਣ ਬਰਾਬਰ ਹੈ ਪੂਰੇ।
ਥਣ ਭਾਜੀ ਬਰਾਬਰ ਜੋ, ਆਪਣੇ ਚੋਕੇ ਤਸੱਲੀ ਕਰੇ।
ਠੀਕ ਹੈ।
ਇਹਦਾ ਵਿਖਾ ਦਿੰਦੇ।
ਇਹਦਾ ਚਵਾ ਜੂ, ਬਾਕੀ ਥਣ ਥਣ ਬਾਕੀ ਚੰਗਾ ਲੱਗਾ।
ਤੇ ਆਹ ਵੱਛੀ ਚਲੋ ਸੋਹਣੀ ਆ ਇਹਦੇ ਮਗਰ ਵੀ।
ਹਾਂਜੀ।
ਆ ਮਗਰਲੇ ਥਣਾਂ ਦਾ ਜਵਾਬ ਜੀ, ਤੇ ਅਗਲੇ ਥਣ ਵੀ ਦੇਖ ਸਕਦੇ ਆ।
ਹਾਂਜੀ, ਚਵਾ ਚੂ ਵੀਰ ਜੀ ਸਾਫ ਜੀ, ਐਂ ਠੰਡੀ ਸੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਛੋਟਾ ਜਿਹਾ, ਲਿੱਸੀ ਲੁੱਸੀ ਆ ਵੀਰ ਕੋਈ ਸਾਂਭ ਲੂ, ਵੱਡੇ ਜੋੜਾਂ 'ਚ ਵੈੜ ਆ।
ਹਾਂਜੀ,
ਮੁੱਲ ਭਾਜੀ ਜੋ ਮਰਜ਼ੀ ਕਰੀਏ ਬਾਈ ਹਜ਼ਾਰ ਰੁਪਏ ਦੇ ਦਾਂਗੇ।
ਅੱਛਾ ਬਾਈ ਹਜ਼ਾਰ ਦੀ।
ਮੌਕੇ ਤੇ ਕੋਈ ਨਹੀਂ ਭਾਜੀ ਮਾਨ ਤਾਨ ਕਰਦਾ। ਦਸ ਕਿਲੋ ਭਾਜੀ ਭਾਵੇਂ ਦੁੱਧ ਲਾ ਲੇ, ਬੋਲਾ ਲਾ ਲੇ, ਤਿਆਰ ਦੇ ਥੱਲੇ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ। ਬਾਕੀ ਭਾਜੀ ਸੋਇਆ ਸੋਇਆ ਮਾਲ ਆ, ਚੋ ਕੇ ਤਸੱਲੀ ਕਰਕੇ ਇੱਥੋਂ ਵੇਖ ਚਾ ਕੇ ਖੜੋ ਤਸੱਲੀ ਕਰਕੇ।
ਵੇਖ ਚਾਖ ਕੇ ਇੱਥੋਂ ਹੀ ਤਸੱਲੀ ਕਰਕੇ ਖੜਾ ਹੋਣਾ।
ਹਾਂਜੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਜੋ ਵੀ ਆ ਸਾਰਾ ਕੁਝ ਇੱਥੇ ਹੀ ਆ।